ਛੇ ਲੱਖ ਵੀਹ ਹਜ਼ਾਰ ਕਿਲੋਮੀਟਰ ਦਾ ਸਫ਼ਰ ਸਿਰਫ ਸਾਈਕਲ ਦੇ ਉੱਪਰ ਤੈਅ ਕੀਤਾ ਉਸ ਸ਼ਖਸ ਨੇ, ਜਿਹਨਾਂ ਘਰ-ਬਾਰ ਛੱਡ ਕੇ ਐਸੀ ਭਗਵਾਨ ਦੀ ਲਗਨ ਲੱਗੀ ਹੋਈ ਹੈ ਕਿ ਬਾਰਾਂ ਤੀਰਥਲਿੰਗ, ਜੋਤੀਲਿੰਗ, ਸਾਰੇ ਤੀਰਥ ਸਥਾਨ ਹਿੰਦੁਸਤਾਨ ਦੇ ਸਾਈਕਲ ਦੇ ਉੱਪਰ ਤੈਅ ਕੀਤੇ ਨੇ।
ਬਾਰਾਂ ਜੋਤਿਰਲਿੰਗ
ਪੈਂਤੀ ਸਾਲਾਂ ਦੀ ਉਮਰ ਤੋਂ ਸ਼ੁਰੂ ਕੀਤਾ ਗਿਆ ਛੇ ਲੱਖ ਚਾਲੀ ਹਜ਼ਾਰ ਕਿਲੋਮੀਟਰ ਦਾ ਸਫ਼ਰ। ਸਾਡੇ ਨਾਲ ਨੇ ਰਜਿੰਦਰ ਗੁਪਤਾ ਜੀ, ਜੋ ਕਿ ਬਠਿੰਡਾ ਤੋਂ ਰਹਿਣ ਵਾਲੇ ਨੇ, ਨਾਲ ਨੇ।
ਬਠਿੰਡਾ ਤੋਂ।
ਉਹ ਦੱਸਦੇ ਉਹ ਸਾਈਕਲ ਦੇ ਉੱਪਰ ਲਗਾਤਾਰ ਯਾਤਰਾ ਕਰਦੇ ਰਹਿੰਦੇ ਹਨ। ਕੀ ਉਹਨਾਂ ਦਾ ਮਕਸਦ, ਕਿਸ ਤਰ੍ਹਾਂ ਭਗਵਾਨ ਦੀ ਕਿਰਪਾ ਹੋਈ, ਕਿਸ ਤਰ੍ਹਾਂ ਉਹ 'ਚ ਲਗਨ ਆਈ, ਤੀਰਥ ਯਾਤਰਾ ਤੁਹਾਨੂੰ ਸੁਣਾਉਂਦੇ ਆ। ਰਜਿੰਦਰ ਜੀ, ਤੁਹਾਡਾ ਪੰਜਾਬ ਕੇਸਰੀ ਪੁੱਜਣ ਤੇ ਸਵਾਗਤ ਹੈ।
ਹਾਂਜੀ,
ਦੱਸੋ, ਤੁਸੀਂ ਕਿੰਨੀ ਉਮਰ ਦੇ ਵਿੱਚ ਸ਼ੁਰੂ ਕਰ ਦਿੱਤੀ ਸੀ ਯਾਤਰਾ?
ਮੈਂ ਸੁਣੀ ਉੱਨੀ ਸੌ ਉਨਾਨਵੇਂ ਯਾਤਰਾ ਸ਼ੁਰੂ ਕੀਤੀ ਗਈ ਹੈ। ਇਹਨਾਂ ਮੈਂ ਇੱਕ ਸੌ ਪੰਤਾਲੀ ਵਾਰ ਮਾਂ ਵੈਸ਼ਨੋ ਕੇ ਦਰਸ਼ਨ ਕਰ ਪਹੁੰਚਾ। ਉਹ ਸਾਰੇ ਹੀ ਯਾਤਰਾ ਮੈਂ ਆਲ ਇੰਡੀਆ ਯਾਤਰਾ ਕਰ ਚੁੱਕਿਆ। ਇਲਾਹਾਬਾਦ, ਬਨਾਰਸ, ਕਾਸ਼ੀ, ਅਯੋਧਿਆ ਜੀ, ਇਹ ਆਪਣਾ ਬਾਰਾਂ ਜੋਤਿਰਲਿੰਗ ਹੋ ਗਿਆ, ਉਜੈਨ ਹੋ ਗਿਆ, ਮਹਾਕਾਲ, ਇੰਦੌਰ, ਇਹ ਓਮਕਾਰ ਮੰਦਰ, ਸ਼ਿਵ ਮੰਦਰ ਤੇ ਸੁਨਹੀ, ਸਾਰੀ ਯਾਤਰਾ ਕਰਦੇ। ਮੈਂ ਵੈਸ਼ਨੋ ਦੇਵੀ ਪਹੁੰਚਿਆ ਸੀ ਇੱਕ ਸੌ ਪੰਤਾਲੀਵੀਂ ਵਾਰ ਯਾਤਰਾ। ਉੱਥੋਂ ਕਰਦਾ ਯਾਤਰਾ ਆ ਰਿਹਾ ਕਾਂਗੜਾ, ਚਮੁੰਡਾ, ਚਿੰਤਪੁਰਨੀ, ਨੈਣਾ ਦੇਵੀ, ਮਨਸਾ ਦੇਵੀ, ਹਰਿਦੁਆਰ। ਹਰਿਦੁਆਰ ਤੋਂ ਮੈਂ ਨੀਲਕੰਠ ਕਾਵੜ ਲੈ ਕੇ, ਗੰਗਾ ਜਲ ਲੈ ਕੇ ਅੱਠ ਮਾਰਚ ਕੋ ਮਹਾਸ਼ਿਵਰਾਤਰੀ ਪਰ ਪਹੁੰਚੂਗਾ। ਪੈਂਤੀ ਸਾਲ ਵੀਹ ਛੇ ਲੱਖ ਵੀਹ ਹਜ਼ਾਰ ਕਿਲੋਮੀਟਰ ਕੀ ਯਾਤਰਾ ਕਰ ਚੁੱਕਾ।
ਤੇ ਤੁਹਾਡਾ ਜਿਹੜਾ ਖਾਣਾ ਪੀਣਾ ਖਰਚਾ ਹੈ, ਉਹ ਕਿੱਥੋਂ ਪ- ਪ- ਪ੍ਰਬੰਧ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਹੁੰਦਾ ਤੁਹਾਡੇ ਨਾਲ?
ਜਿਹਨਾਂ ਵਿੱਚ ਕੁਝ ਮੰਦਰ ਵਾਲੇ ਕਰਦੇ ਆ ਜਾਂ ਆਪਣਾ ਧਰਮਸ਼ਾਲਾ ਵਾਲੇ, ਉੱਥੇ ਰੁਕ ਜਾਣਾ। ਕੁਝ ਸ਼ਰਧਾਲੂ ਮਦਦ ਕਰਦੇ ਆ, ਕਿਤੇ ਸੌ ਦੋ ਸੌ ਰੁਪਏ ਦਾ ਜਾਂ ਰੋਟੀ ਪਾਣੀ ਖਿਲਾ ਦੇ, ਚਾਹ ਪਾਣੀ, ਉਹ ਮਦਦ ਕਰਦੇ ਆ ਮੇਰੀ। ਉਹਨਾਂ ਦੀ ਸੰਯੋਗ ਨਾਲ ਮੈਂ ਦਰਸ਼ਨ ਕਰਦਾ। ਮੈਨੂੰ ਆਏ ਰਸਤੇ ਦੇ ਦਿੰਦੇ ਸੌ, ਦੋ ਸੌ, ਤਿੰਨ ਸੌ ਰੁਪਏ ਜ਼ਿਆਦਾ, ਉਹ ਇਕੱਠੇ ਕਰਕੇ ਮੈਂ ਯਾਤਰਾ ਕਰ ਲੈਣਾ। ਮੇਰਾ ਆਪਸੀ ਦਾ ਕੋਈ ਸਾਧਨ ਨਹੀਂ।
ਤੇ ਹੁਣ ਤੁਹਾਨੂੰ ਜਿਹੜਾ ਪਰਿਵਾਰ ਦੇ ਪਿੱਛੇ ਕਿਸ ਤਰ੍ਹਾਂ ਬੈਕਗ੍ਰਾਉਂਡ ਹੈ ਤੁਹਾਡੀ, ਕੀ ਹੈ?
ਮੇਰਾ ਪਰਿਵਾਰ ਬਸ ਹੈ ਨਹੀਂ, ਭਾਈ ਆ ਬਸ, ਉਹਨਾਂ ਆਪਣੇ ਬੋਲ ਚਾਲ ਕਰਦਾ। ਲੇਕਿਨ ਮੇਰਾ ਆਪਦਾ ਯਾਤਰਾ ਦਾ ਮਤਲਬ ਰੱਖਦਾ, ਯਾਤਰਾ ਤੋਂ ਮੇਰਾ ਜ਼ਿਆਦਾ ਸਫਰ ਹੈ। ਆਪਸੀ ਭਾਈਚਾਰੇ ਦਾ ਸੰਦੇਸ਼ ਦਿੱਤਾ ਹੈ। ਮੈਂ ਲੋਗੋਂ ਦੀ ਇਹੀ ਮਨੋਕਾਮਨਾ ਮੰਗਦਾ ਪਰਮਾਤਮਾ ਸੇ, ਸੁੱਖ ਸ਼ਾਂਤ ਰਹਿਣ, ਪਰਿਵਾਰ ਸੁਖੀ ਰਹੇ, ਲੰਬੀ ਉਮਰ ਹੋਵੇ।
ਤੇ ਬਾਕੀ ਤੁਸੀਂ ਘਰ ਕਦੋਂ ਜਾਂਦੇ ਹੋ? ਕਦੀ ਗਏ ਵੀ ਆਪਣੇ ਘਰ ਮੁੜ ਕੇ ਵਾਪਸ ਜ਼ਿੰਦਗੀ 'ਚ?
ਘਰ ਜਾਂਦੇ ਆ ਜੀ, ਦਸ ਪੰਦਰਾਂ ਦਿਨ ਰਹਿੰਦੇ ਆ, ਜਾਂਦੇ ਰਹਿੰਦੇ, ਮੈਂ ਨਹੀਂ ਰਹਿੰਦਾ ਉੱਥੇ, ਮੇਰਾ ਦਿਲ ਨਹੀਂ ਲੱਗਦਾ, ਮੇਰੀ ਯਾਤਰਾ 'ਚ ਦਿਲ ਲੱਗਦਾ।
ਤੁਹਾਨੂੰ ਕਿਸ ਤਰ੍ਹਾਂ ਲੱਗਣ ਲੱਗੀ ਵੀ ਪ੍ਰਮਾਤਮਾ ਦੇ ਵੀ ਤੁਸੀਂ ਸਾਰੇ ਮੰਦਿਰ ਤੀਰਥ ਘੁੰਮ ਚੁੱਕੇ ਹੋ?
ਪਹਿਲੀ ਵਾਰ ਮੈਂ ਗੰਗੋਤਰੀ ਗਿਆ ਸੀ ਪੈਦਲ, ਉਸ ਵਾਰ ਕੋਈ ਕਾਵੜੀ ਦਿਖਾਈ ਤਾਂ ਮੈਂ ਕਾਵੜੀ ਲੈ ਕੇ ਪੈਦਲ ਚੱਲ ਗਿਆ। ਐਸੀ ਕਿਰਪਾ ਹੋਈ ਮਹਾਰਾਣੀ ਦੀ, ਮਹਾਰਾਣੀ ਜੋਤ ਦਿਖਾਈ। ਮਾਤਾ ਨੂੰ ਮੈਂ ਕਿਹਾ, ਮਾਤਾ ਹਰ ਸਾਲ ਮੈਨੂੰ ਸਾਈਕਲ ਫਰੀ ਦੇ, ਤੇਰੇ ਦਰਬਾਰ ਹਾਜ਼ਰੀ ਭਰੂੰਗਾ। ਅਮਰਨਾਥ ਜਦੋਂ ਗਿਆ ਸੀ ਅਠਾਰਾਂ ਵਾਰ ਦੋ ਹਜ਼ਾਰ ਯਾਤਰਾ ਚ ਚਾਰ ਚ, ਉਹ ਕਿਤੇ ਮੈਨੂੰ ਨਜ਼ਰ ਕੁਛ ਨਹੀਂ ਆਉਂਦਾ ਸੀ। ਭੋਲੇਨਾਥ ਨੇ ਮੇਰਾ ਚਸ਼ਮਾ ਲਾ ਕੇ ਦਿੱਤਾ। ਮੈਂ ਭੋਲੇਨਾਥ ਹਰ ਵਾਰ ਆਉਂਗਾ, ਮੈਂ ਹਰ ਸਾਲ ਆਉਂਗਾ, ਚਾਹੇ ਉਗਰਵਾਦੀ ਆਉਣ, ਚਾਹੇ ਜੋ ਮਰਜ਼ੀ ਆਏ, ਤੇਰੇ ਦਰਸ਼ਨ ਕਰੂੰਗਾ ਕਰੂੰਗਾ ਹਰ ਸਾਲ। ਅਬ ਤੇ ਲਗਾਤਾਰ ਅਠਾਰਾਂ ਵਾਰ ਜਾਇਆ ਅਮਰਨਾਥ।
ਅਠਾਰਾਂ ਵਾਰ ਜਾਏ।
ਹਾਂਜੀ,
ਤੇ ਹੁਣ ਕਿਹੜੇ ਤੀਰਥ ਸਥਾਨ ਰਹਿ ਗਏ ਨੇ ਤੁਹਾਡੇ ਜਿਹੜੇ ਔਰ ਤੁਹਾਡੀ ਤਮੰਨਾ ਪੂਰੀ ਕੀਤੇ ਜਾਣ?
ਸਾਰੇ ਹੀ ਹੋ ਚੁੱਕੇ ਸੀ ਦਰਸ਼ਨ।
ਸਾਰੇ ਹੋ ਚੁੱਕੇ ਸਨ।
ਹਾਂਜੀ ਹਾਂਜੀ।
ਇਹ ਸਨ ਸਾਡੇ ਨਾਲ ਰਜਿੰਦਰ ਗੁਪਤਾ ਜੀ, ਜੋ ਕਿ ਘਰ ਵੀ ਕੁਝ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ ਵਿੱਚ ਪੰਜ ਦਸ ਦਿਨ ਘਰ ਰਹਿੰਦੇ ਨੇ, ਸਾਰੇ ਤੀਰਥ ਸਥਾਨਾਂ ਤੇ ਘੁੰਮਦੇ ਫਿਰਦੇ ਰਹਿੰਦੇ ਹਨ, ਜੋ ਕਿ ਸਾਈਕਲ ਦੇ ਉੱਪਰ ਹੈ, ਨਾ ਕਦੀ ਬੱਸ ਤੇ ਨਾ ਕਦੀ ਰੇਲ ਗੱਡੀ ਤੇ। ਮੀਂਹ ਹੋਵੇ, ਧੁੱਪ ਹੋਵੇ, ਹਨੇਰੀ ਹੋਵੇ, ਇਹ ਆਪਣੀ ਯਾਤਰਾ ਜਾਰੀ ਰੱਖਦੇ ਹਨ।
ਆਂਧੀ ਦਾ ਤੂਫਾਨ ਆ ਗਿਆ।
ਮੈਂ jagbani ਟੀਵੀ ਲਈ ਹਰੀਸ਼ ਬਠਲਾ, ਕੁਰਾਲੀ।